ਕੁੜੀਏ, ਚੱਪਲ ਦੇ ਪਾ ਕੇ ਜਾਓ, ਮੁੜ ਕੇ ਆਪਾਂ ਇੱਧਰ ਹੀ ਉਹ
ਅ, ਦਿਵਿਆ ਜੋਤੀ ਜਾਗਰਣ ਸੰਸਥਾਨ ਵੱਲੋਂ ਅ, ਇੱਕ ਭਵਿਆ ਕਲਸ਼ ਯਾਤਰਾ ਕੱਢੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਅ, ਚਾਰ ਤਰੀਕ ਨੂੰ ਇੱਥੇ ਸਾਧਵੀ ਜੀ ਦਾ ਨਾਮ ਕੀ ਜੀ? ਸਾਧਵੀ ਸਾਧਵੀ ਸੁਸ਼ਰੀ ਸ਼੍ਰੇਆ ਜੀ ਇੱਥੇ ਪਹੁੰਚ ਰਹੇ ਨੇ, ਸ਼੍ਰੀ ਰਾਮ ਕਥਾ ਅੰਮ੍ਰਿਤ ਦੀ ਅੰਮ੍ਰਿਤ ਵਰਸ਼ਾ ਕਰਨਗੇ। ਉਸ ਤੋਂ ਪਹਿਲਾਂ ਇੱਕ ਬਹੁਤ ਭਵਿਆ ਕਲਸ਼ ਯਾਤਰਾ ਦਿਵਿਆ ਜੋਤੀ ਜਾਗਰਣ ਸੰਸਥਾਨ ਵੱਲੋਂ ਕੱਢੀ ਜਾ ਰਹੀ ਹੈ ਤੇ ਅੱਜ ਅ, ਬਠਿੰਡਾ ਦੇ ਜਿਹੜੇ ਅ, ਅਮਰੀਕ ਸਿੰਘ ਰੋਡ ਤੋਂ ਇਹ ਕਲਸ਼ ਯਾਤਰਾ ਸ਼ੁਰੂ ਹੋਣੀ ਹੈ ਤੇ ਬਹੁਤ ਵੱਡੀ ਗਿਣਤੀ ਜਿਹੜੇ ਸ਼ਰਧਾਲੂ ਨੇ ਇਹਨਾਂ ਦੇ ਅ, ਸੰਸਥਾਨ ਦੇ, ਉਹ ਇਸ ਕਲਸ਼ ਯਾਤਰਾ ਦੇ ਵਿੱਚ ਸ਼ਾਮਲ ਹੋ ਰਹੇ ਨੇ। ਆਹ ਕਲਸ਼ ਜਿਹੜੇ ਹੈਗੇ ਆ,
ਤਸਵੀਰਾਂ ਤੁਸੀਂ
ਤੁਸੀਂ ਦੇਖ ਸਕਦੇ ਹੋ ਕਿ ਇਹ ਅ, ਉੜਾਂਗ ਥੀਏਟਰ ਦੇ ਸਾਹਮਣੇ ਜਿਹੜਾ ਬਾ- ਹੈਗਾ ਅਮਰੀਕ ਸਿੰਘ ਰੋਡ ਦਾ ਏਰੀਆ, ਉੱਥੋਂ ਸ਼ੁਰੂ ਕਰਨਗੇ ਤੇ ਉੱਥੋਂ ਸ਼ੁਰੂ ਕਰਕੇ ਜਿਹੜਾ ਅ, ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਸ਼ਹਿਰ ਵਾਸੀਆਂ ਨੂੰ ਇਹ ਸੰਦੇਸ਼ ਦਿੱਤਾ ਜਾਊਗਾ ਕਿ ਚਾਰ ਤਰੀਕ ਨੂੰ ਇੱਥੇ ਅੰਮ੍ਰਿਤ ਵਰਸ਼ਾ ਹੋਣ ਜਾ ਰਹੀ ਹੈ। ਸਾਧਵੀ ਸ਼੍ਰੀ ਸ਼੍ਰੀ ਸ਼੍ਰੇਆ ਭਾਰਤੀ ਜੀ ਇੱਥੇ ਪਹੁੰਚ ਰਹੇ ਨੇ, ਵਿਸ਼ੇਸ਼ ਤੌਰ ਤੇ ਸ਼੍ਰੀ ਰਾਮ ਕਥਾ ਜੀ ਦਾ ਇਹਦੀ ਅੰਮ੍ਰਿਤ ਵਰਸ਼ਾ ਇੱਥੇ ਕਰਨਗੇ। ਠੀਕ ਹੈ ਜੀ। ਤਾਂ ਤਿਆਰੀਆਂ ਜਿਹੜੀਆਂ ਹੈਗੀਆਂ ਬਹੁਤ ਹੀ ਜੋਰਾਂ ਸ਼ੋਰਾਂ ਤੇ ਚੱਲ ਰਹੀਆਂ ਨੇ ਅ, ਸਾਧਵੀ ਜੀ ਦੇ ਸਵਾਗਤ ਦੇ ਲਈ ਤੇ ਸ਼੍ਰੀ ਰਾਮ ਕਥਾ ਤੋਂ ਪਹਿਲਾਂ ਤੁਹਾਨੂੰ ਲੈ ਚੱਲਦੇ ਹਾਂ ਜਿੱਥੋਂ ਇਹ ਜਿਹੜਾ ਸ਼ੁਰੂ ਹੋਣੀ ਹੈ ਕਲਸ਼ ਯਾਤਰਾ। ਸਾਰਿਆਂ ਨੇ ਇੱਕੋ ਡਰੈਸ ਕੋਡ ਜਿਹੜਾ ਹੈਗਾ ਇਹਨਾਂ ਦਾ। ਸੇਮ ਡਰੈਸ ਕੋਡ ਹੈ ਇਹਨਾਂ ਦਾ, ਸਿਰ ਤੇ ਕੇਸਰੀ ਪਗੜੀ ਤੇ ਵਾਈਟ ਕੱਪੜੇ। ਤੁਸੀਂ ਦੇਖ ਸਕਦੇ ਹੋ ਜਿਹੜਾ ਡਰੈਸ ਕੋਡ ਹੈ ਇਹ, ਸਿਰ ਤੇ ਕੇਸਰੀ ਪਗੜੀ ਤੇ ਵਾਈਟ ਕੱਪੜੇ ਤੇ ਹੱਥਾਂ ਦੇ ਵਿੱਚ ਜਿਹੜਾ ਕਥਾ ਦਾ ਦਾ ਪੋਸਟਰ ਹੈ, ਉਹਦੇ ਵਿੱਚ ਰੂਪਰੇਖਾ ਲਿਖੀ ਹੋਈ ਹੈ। ਚਾਰ ਤਰੀਕ ਤੋਂ ਲੈ ਕੇ ਦਸ ਅਕਤੂਬਰ ਤੱਕ ਇਹ ਅੰਮ੍ਰਿਤ ਵਰਸ਼ਾ ਹੋਣੀ ਹੈ। ਇਹ ਸਾਧਵੀ ਜੀ ਖਾਸ ਤੌਰ ਤੇ ਇੱਥੇ ਪਹੁੰਚ ਰਹੇ ਹੈ, ਸੁਸ਼ਰੀ ਸੁਦਿਆ- ਸੁਰਿਆ ਭਾਰਤੀ ਜੀ। ਤਾਂ ਇੱਥੋਂ ਉੜਾਂਗ ਥੀਏਟਰ ਕੋਲੋਂ ਜਿਹੜਾ ਇਹ ਅ, ਕਲਸ਼ ਯਾਤਰਾ ਸ਼ੁਰੂ ਹੋਣੀ ਹੈ। ਤੁਹਾਨੂੰ ਦਿਖਾਉਂਦੇ ਹਾਂ ਕਲਸ਼ ਯਾਤਰਾ ਦੀਆਂ ਝਲਕੀਆਂ ਚੱਲ ਕੇ ਉੜਾਂਗ ਥੀਏਟਰ ਦੇ ਸਾਹਮਣੇ ਤੇ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਇਹ ਯਾਤਰਾ ਜਿਹੜੀ ਹੈਗੀ ਕੱਢੀ ਜਾਊਗੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਡਰੈਸ ਕੋਡ ਹੈ ਇਹਨਾਂ ਦਾ ਬਿਲਕੁਲ ਸੇਮ ਹੈ। ਇਹ ਕਲਸ਼ ਯਾਤਰਾ ਦੇ ਰੂਪ ਦੇ ਵਿੱਚ ਸ਼ਹਿਰ ਦੇ ਵਿੱਚ ਮੈਸੇਜ ਦਿੱਤਾ ਜਾਊਗਾ।
ਹਾਂ, ਦੀਦੀ ਨੂੰ, ਦੀਦੀ, ਤੁਹਾਡੀ ਪੱਗ ਨਹੀਂ ਹੈ ਤੁਹਾਡੇ ਕੋਲ? ਬਣਵਾ ਲਓ ਅੰਦਰੋਂ ਫਿਰ।
ਤਾਂ ਆਸ਼ੂਤੋਸ਼ ਜੀ ਮਹਾਰਾਜ, ਜਿਹੜੇ ਸੰਸਥਾਪਕ ਸ਼੍ਰੀ ਦਿਵਿਆ ਜੋਤੀ ਜਾਗਰਣ ਸੰਸਥਾਨ ਦੇ ਜਿਹੜੇ ਗੁਰੂ ਜੀ ਨੇ, ਸੰਸਥਾਪਕ ਨੇ, ਉਹਨਾਂ ਦਾ ਇੱਕ ਰਥ ਦੇ ਉੱਤੇ ਬੜੀ ਸੁੰਦਰ ਜਿਹੜੀ ਤਸਵੀਰ ਹੈ ਸਜਾਈ ਗਈ ਹੈ। ਉਸ ਤੋਂ ਅੱਗੇ ਜਿਹੜੇ ਹੋਰ ਰਥ ਨੇ, ਅ, ਬਹੁਤ ਸਾਰੇ ਰਥ ਜਿਹੜੇ ਇਸੇ ਤਰ੍ਹਾਂ ਸਜਾਏ ਗਏ ਆ।
तो कथा में
ਤਾਂ ਸ਼੍ਰੀ ਰਾਮ ਜੀ ਦੀ ਕਥਾ ਹੈ, ਸੋ ਸ਼੍ਰੀ ਰਾਮ ਜੀ ਦਾ ਰਥ ਅੱਗੇ ਅੱਗੇ ਚੱਲੂਗਾ।
कथा कौन कर रहा है और क्या नाम है, कथा में अभी जो यात्रा निकालोगे
ਹਰ ਹਰ ਇੱਕ ਜਿਹੜੇ ਵੀ ਸ਼ਰਧਾਲੂ ਹੈ, ਸਾਰਿਆਂ ਦੇ ਇੱਕੋ ਹੀ ਇਹ ਡਰੈਸ।
बाजार से पूरी निकल के
कथा कौन कर रहा है?
श्रेया भारती में।
पहले भी की है?
हाँ, वो कथा बहुत आप दीजिए, आप डाउनलोड करो तो सारे आते हैं।
ਤਾਂ
क्या बठिंडा वासियों का
ਬੈਂਡ ਬਾਜੇ ਸਾਰਾ ਕੁਝ ਨਾਲ ਨਾਲ ਚੱਲੂਗਾ ਇਸ ਕਲਸ਼ ਯਾਤਰਾ ਦੇ ਵਿੱਚ। ਦਿਵਿਆ ਜੋਤੀ ਜਾਗਰਣ ਸੰਸਥਾਨ ਦੁਆਰਾ ਮੰਗਲ ਕਲਸ਼ ਯਾਤਰਾ, ਬਹੁਤ ਹੀ ਭਵਿਆ ਕਲਸ਼ ਯਾਤਰਾ ਹੈ। ਸਾਰਿਆਂ ਦੇ ਇੱਕੋ ਹੀ ਡਰੈਸ ਪਾਈ ਵੀ ਹੈ, ਜਿਹੜੀ ਡਰੈਸ ਕੋਡ ਹੈ, ਸਾਰਿਆਂ ਦੇ ਇੱਕੋ ਹੀ ਡਰੈਸ ਕੋਡ ਹੈ ਤੇ ਬਹੁਤ ਵੱਡੇ ਰੂਪ ਦੇ ਵਿੱਚ ਸ਼ਹਿਰ ਦੇ ਵਿੱਚ ਜਾ ਕੇ ਸੰਦੇਸ਼ ਦਿੱਤਾ ਜਾਊਗਾ ਕਿ ਚਾਰ ਤਰੀਕ ਤੋਂ ਲੈ ਕੇ, ਚਾਰ ਅਕਤੂਬਰ ਤੋਂ ਦਸ ਅਕਤੂਬਰ ਤੱਕ ਇਹ ਜਿਹੜੀ ਅੰਮ੍ਰਿਤ ਵਰਸ਼ਾ। ਤਾਂ ਤਿਆਰੀਆਂ ਜਿਹੜੀਆਂ ਫੁੱਲਾਂ ਦੇ ਨਾਲ, ਰਾ- ਰਾਹ 'ਚ ਜਗ੍ਹਾ ਜਗ੍ਹਾ ਤੇ ਜਿਹੜੇ ਸ਼ਰਧਾਲੂ ਹੈ ਉਹਨਾਂ ਦੇ ਉਹ ਲੰਗਰ ਇਸ ਕਲਸ਼ ਯਾਤਰਾ ਵਾਸਤੇ, ਪਾਣੀ ਦੀਆਂ, ਫਰੂਟ ਦੀਆਂ ਸਟਾਲਾਂ ਵੀ ਰਸਤੇ 'ਤੇ ਲੱਗੀਆਂ ਹੋਣਗੀਆਂ। ਤਾਂ ਕੁਛ ਦੇਰ 'ਚ ਤੁਹਾਨੂੰ ਜਿਹੜੀ ਕਲਸ਼ ਯਾਤਰਾ ਦੀ ਸ਼ੁਰੂਆਤ ਇੱਥੇ ਅ, ਅਮਰੀਕ ਸਿੰਘ ਰੋਡ ਤੋਂ ਹੋਣੀ ਹੈ। ਤਾਂ ਸ਼ਹਿਰ ਦੇ ਅ, ਵੱਖ ਵੱਖ ਜਿਹੜੇ ਹਿੱਸੇ ਹੈ ਉੱਥੇ ਤਾਂ ਕੁਛ ਹੀ ਦੇਰ ਬਾਅਦ ਦੁਬਾਰਾ Live ਹੋਵਾਂਗੇ ਜਦੋਂ ਕਲਸ਼ ਯਾਤਰਾ ਦਾ ਆਰੰਭ ਹੋਊਗਾ। ਤਾਂ ਜੁੜੇ ਰਹੋ ਚੈਨਲ Panj Pani Tv ਦੇ ਨਾਲ। ਜੈ ਹਿੰਦ, ਜੈ ਭਾਰਤ, ਜੈ ਸ਼੍ਰੀ ਰਾਮ।